ਧੂਰੀ ਪੁਲਿਸ ਨੇ KRBL factory ਕੋਲੋਂ ਚੋਰੀ ਹੋਏ ਚੌਲਾਂ ਨਾਲ ਭਰੇ ਹੋਏ ਇੱਕ ਟਰੱਕ ਨੂੰ ਮੁਜਰਿਮ ਸਮੇਤ ਕੁਝ ਹੀ ਸਮੇਂ 'ਚ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਕੋਲੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਵੇਖੋ ਖਾਸ ਰਿਪੋਰਟ।
ਉਸ ਦਾ ਇੱਕ ਟਰੱਕ ਨੰਬਰੀ PB 12 BC 9215, ਜੋ ਕਿ ਉਸ ਦਾ ਡਰਾਈਵਰ ਬਲਵੀਰ ਸਿੰਘ ਸੀ, ਜਿਸ ਨੇ 30 ਟਨ ਬਾਸਮਤੀ ਰਾਈਸ ਹਰਿਆਣਾ ਤੋਂ ਲੋਡ ਕਰਕੇ KRBL factory ਦੇ ਵਿੱਚ ਅਨਲੋਡ ਕਰਨਾ ਸੀ, ਜੋ ਗੱਡੀਆਂ ਦਾ ਰਸ਼ ਹੋਣ ਕਾਰਨ ਉਹਨੇ HP petrol pump Bhasaur ਆਪਣਾ ਟਰੱਕ ਖੜਾ ਕਰਕੇ ਸਮੇਤ ਬਾਸਮਤੀ ਲੌਕ ਲਗਾ ਕੇ ਘਰੇ ਚਲੇ ਗਿਆ ਸੀ, ਜੋ ਅਗਲੇ ਦਿਨ ਸਵੇਰ ਜਾ ਕੇ ਉਹਨਾਂ ਦੇਖਿਆ ਤਾਂ ਗੱਡੀ ਉੱਥੋਂ ਚੋਰੀ ਹੋ ਚੁੱਕੀ ਸੀ, ਜਿਸ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 188 15/12/2023 ਅਧੀਨ ਧਾਰਾ 379 ਦਰਜ ਕੀਤਾ। ਜੋ ਤਫਤੀਸ਼ ਦੌਰਾਨ ਅਸੀਂ CCTV cameras ਤੇ ਟੈਕਨੀਕਲ ਐਨਾਲਿਸਿਸ ਤੋਂ ਅਸੀਂ ਚੋਰ ਨੂੰ 24 ਘੰਟਿਆਂ ਦੇ ਅੰਦਰ ਅੰਦਰ ਸਮੇਤ ਗੱਡੀ ਗ੍ਰਿਫਤਾਰ ਕੀਤਾ। ਫਿਰ ਦੌਰਾਨੇ ਪੁੱਛਗਿੱਛ ਉਸ ਤੋਂ ਚੋਰੀ ਹੋਇਆ ਮਾਲ 30 ਟਨ ਬਾਸਮਤੀ ਰਾਈਸ ਅਸੀਂ ਰਿਕਵਰ ਕਰਾਇਆ। ਰਿਕਵਰ ਕਰਨ ਤੇ 411 ਦਾ ਮੁਕੱਦਮੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਬਾਕੀ ਤਫਤੀਸ਼ ਅਜੇ ਜਾਰੀ ਹੈ ਜੀ।
ਸਰ, ਇਹਦੇ ਉੱਤੇ ਕੋਈ ਹੋਰ ਵੀ ਮੁਕੱਦਮੇ ਹੈਗੇ ਨੇ ਜੀ ਪਹਿਲਾਂ ਵੀ?
ਹਾਂਜੀ, ਹੋਰ ਵੀ ਇਹਦੇ ਤੇ ਮਤਲਬ NDPS ਵਗੈਰਾ ਦੇ ਮੁਕੱਦਮੇ ਦਰਜ ਹੈ ਜੀ।
ਸਰ, ਇਹਦੇ ਨਾਲ ਕੋਈ ਹੋਰ ਇਹਨਾਂ ਦੇ ਸਾਥੀ ਕੁਝ ਪਤਾ ਲੱਗਿਆ ਦੌਰਾਨ ਕੁਝ?
ਜੀ, ਉਹ ਤਫਤੀਸ਼ ਜਾਰੀ ਹੈ ਜੀ। ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਆਊਗਾ, ਉਹ ਐਡ ਆਨ ਕੀਤਾ ਜਾਊਗਾ।